ਤੁਹਾਡਾ?
ਸ਼ਰਨਪ੍ਰੀਤ ਸਿੰਘ।
ਸ਼ਰਨ, ਦਿੱਕਤ ਕਿੰਨੀ ਆ ਰਹੀ ਹੈ ਲੇਬਰ ਦੀ? ਲੇਬਰ ਨਹੀਂ ਮਿਲ ਰਹੀ, ਪੰਜਾਬੀ ਲੇਬਰ, ਬਾਹਰੋਂ ਲੇਬਰ ਲੈ ਕੇ ਆਉਣੀ ਪੈਂਦੀ, ਦਿੱਕਤ ਕਿੰਨੀ?
ਦਿੱਕਤ ਹੈਗੀ ਹੈ ਜੀ, ਲੇਬਰ ਆਪਣੇ ਥੋੜਾ ਜਿਹਾ ਖੇਤੀ ਨਾਲ ਸੰਬੰਧਿਤ ਲੇਬਰ ਦੀ ਕਮੀ ਹੈ ਤੇ ਉਹਦੇ ਕਰਕੇ ਖੇਤਾਂ 'ਚ ਕੰਮ ਦੀ ਸਮੱਸਿਆ ਆ ਰਹੀ ਹੈ ਤੇ ਬਾਹਰੋਂ ਲੇਬਰ ਮੰਗਵਾਉਣੀ ਪੈਂਦੀ ਹੈ ਤੇ ਹੁਣ ਇਸ ਕਰਕੇ ਮਹਿੰਗੀ ਲੇਬਰ
ਜੇਬ ਤੇ ਕਿੰਨੀ ਭਾਰੀ ਪੈਂਦੀ ਜ਼ਿਮੀਂਦਾਰ ਦੇ? ਜ਼ਿਮੀਂਦਾਰ ਕਹਿੰਦਾ ਖਰਚੇ ਨਹੀਂ ਪੂਰੇ ਹੁੰਦੇ।
ਹਾਂਜੀ ਹਾਂਜੀ, ਲੇਬਰ ਦੀ ਸਮੱਸਿਆ ਆ ਰਹੀ ਹੈ, ਲੇਬਰ ਮਹਿੰਗੀ ਹੈ ਅੱਜ ਕੱਲ੍ਹ ਤੇ ਬਾਹਰੋਂ ਆਉਂਦੀ ਹੈ ਉਦੋਂ ਵੀ ਮਹਿੰਗੀ ਹੈ ਜੀ, ਪਰ ਉਹਨਾਂ ਨੂੰ ਮੈਨੇਜ ਕਰਨਾ ਪੈਂਦਾ।
ਹੁਣ ਕਿੱਥੋਂ ਲੇਬਰ ਲੈ ਕੇ ਆਏ ਹੋ?
ਹੁਣ ਬਿਹਾਰ।
ਬਾਈ ਜੀ, ਨਾਂ ਤੁਹਾਡਾ?
ਟਿੱਕਾ ਸਿੰਘ ਜੀ।
ਤੇ ਦਿੱਕਤ ਕਿੰਨੀ ਆ ਰਹੀ ਹੈ, ਲੇਬਰ ਕਿੰਨੀ ਕਮੀ ਹੈ?
ਲੇਬਰ ਨਹੀਂ ਮਿਲਦੀ ਜੀ। ਜਾਂ ਬੰਦਾ ਪੁਰਾਣੇ ਬੰਦੇ ਆ ਜੀ, ਨਵਾਂ ਬੰਦਾ ਕੋਈ ਨਹੀਂ ਲੱਗਦਾ ਜੀ, ਨੌਕਰੀਆਂ ਦੇ ਲੱਗੇ ਆ ਜੀ ਸਭ। ਹੋਰ ਦੂਜੇ ਬਈਏ ਆਉਂਦੇ ਆ ਜੀ।
ਪਿੰਡਾਂ 'ਚ ਮਜ਼ਦੂਰ ਕਿੰਨੇ ਘਟ ਗਏ ਪਹਿਲਾਂ ਦੇ ਮੁਕਾਬਲੇ?
ਪਹਿਲਾਂ ਦੇ ਮੁਕਾਬਲੇ ਨਾਲੋਂ 10 50 ਕੁ ਰਹਿ ਗਈ ਸਾਡੇ ਪਿੰਡ 'ਚ। ਹੋਰ ਨਹੀਂ।
ਤੇ ਹੁਣ ਕਿੱਥੋਂ ਲੈ ਕੇ ਆਉਣੇ ਲੇਬਰ, ਕਿਵੇਂ ਕਰਦੇ ਹੋ ਫਿਰ?
ਲੇਬਰ ਜੇ ਬਿਹਾਰ ਦੀ ਆਈ ਹੈ ਜੀ। ਹੋਰ ਨਹੀਂ।
ਤੇ ਕੰਮ ਕਿੰਨਾ ਪ੍ਰਭਾਵਿਤ ਹੁੰਦਾ ਹੈ, ਲੇਬਰ ਨਾ ਮਿਲੇ, ਵਾਹਣ ਤੁਹਾਡਾ ਤਿਆਰ ਹੈਗਾ?
ਬਹੁਤ ਔਖਾ ਜੀ। ਸਾਰਾ ਹੀ ਵਾਹਣ ਤਿਆਰ ਆ ਜੀ।
ਕਿਆ ਤੁਹਾਡਾ?
ਮੇਰਾ ਨਾਂ ਕਾਲਾ ਸਿੰਘ ਹੈ ਜੀ।
ਕਾਲੇ, ਕੀ ਕਹੋਗੇ ਤੁਸੀਂ, ਕੋਈ ਮਜ਼ਦੂਰ ਹੋ, ਜ਼ਿਮੀਂਦਾਰ ਕਹਿੰਦਾ ਕਿ ਦਿਹਾੜੀ ਨਹੀਂ ਵਧਣੀ ਚਾਹੀਦੀ?
ਵੇਖੋ ਜੀ, ਮਹਿੰਗਾਈ ਬਹੁਤ ਜ਼ਿਆਦਾ ਹੈ ਜੀ, ਸਾਨੂੰ ਲੇਬਰ ਘੱਟ ਮਿਲ ਰਹੀ ਹੈ ਜੀ। ਜ਼ਿਮੀਂਦਾਰਾਂ ਨੂੰ ਵੀ ਮੰਨ ਲਓ ਵੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਸਾਡਾ ਵੀ ਦਿਹਾੜੀ ਬਹੁਤ ਘੱਟ ਕਰਨ ਵੀ ਸਾਡਾ ਬਹੁਤ ਔਖਾ ਟਾਈਮ ਪਾਸ ਹੁੰਦਾ ਹੈ।
ਇੱਕ ਮਜ਼ਦੂਰ ਦਾ ਟਾਈਮ ਕਿਵੇਂ ਪਾਸ ਹੁੰਦਾ ਹੈ? ਜ਼ਿਮੀਂਦਾਰ ਕਹਿੰਦਾ ਲੇਬਰ ਮਹਿੰਗੀ ਹੈ, ਪਰ ਤੁਸੀਂ ਕਹਿੰਦੇ ਸਾਡੇ ਪੈਸੇ ਘੱਟ ਹੈ।
ਬਹੁਤ ਹੀ ਔਖਾ ਹੈ। ਤੁਹਾਨੂੰ ਪਤਾ ਜੀ, ਮਹਿੰਗਾਈ ਬਹੁਤ ਜ਼ਿਆਦਾ ਹੈ, 400-500 ਨੂੰ ਕੁਛ ਨਹੀਂ ਬਣਦਾ। ਇਸ ਲਈ ਜ਼ਿਮੀਂਦਾਰਾਂ ਨੂੰ ਵੀ ਮੰਨ ਲਓ ਸਰਕਾਰ ਕੋਈ ਮਦਦ ਕਰੇ ਤੇ ਜ਼ਿਮੀਂਦਾਰ ਸਾਨੂੰ ਗਾਂਹ ਵੱਲ ਨੂੰ ਪੈਸੇ ਵਧੇ, ਦਿਹਾੜੀ ਵਧੇ, ਸਾਡਾ ਵੀ ਗੁਜ਼ਾਰਾ ਹੋ ਸਕੇ।
ਜੀ।